ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ ਸੁ- ਅਹ ਹਾਂਜੀ, ਸੁਰਜੀਤ ਪਾਤਰ ਸਾਹਿਬ ਦੇ ਨਾਂ ਤੇ ਹੀ ਨਾ ਸੁਰਜੀਤ ਪਾਤਰ Centre for Ethic Ethical A I ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਬਣੋਗੇ ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਅੰਮ੍ਰਿਤਸਰ ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪਹੁੰਚੇ। ਦਰਅਸਲ ਪੰਜਾਬੀ ਦੇ ਵੱਡੇ ਇਤਿਹਾਸ ਦੇ ਵਿੱਚ ਵੱਡਾ ਨਾਮ ਰੱਖਣ ਵਾਲੇ ਸੁਰਜੀਤ ਪਾਤਰ, ਜੋ ਕਿ ਦੋ ਹਜ਼ਾਰ ਚੌਵੀ ਦੇ ਮਈ ਦੇ ਵਿੱਚ ਦੁਨੀਆ ਨੂੰ ਅਲਵਿਦਾ ਕਹਿ ਗਏ ਸਨ, ਉਹਨਾਂ ਦੀ ਯਾਦ ਦੇ ਵਿੱਚ ਇੱਕ ਸਮਾਗਮ ਹੈ ਜੋ ਕਰਵਾਇਆ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ, ਜਿੱਥੇ ਉਚੇਚੇ ਤੌਰ ਤੇ ਸੀਐਮ ਮਾਨ ਪਹੁੰਚੇ ਅਤੇ ਉਹਨਾਂ ਨੇ ਇਸ ਮੌਕੇ ਸੁਰਜੀਤ ਪਾਤਰ ਹੁਣਾਂ ਨੂੰ ਖਾਸ ਤੌਰ ਤੇ ਯਾਦ ਕਰਦਿਆਂ ਉਹਨਾਂ ਦੇ ਨਾਲ ਜੋ ਸਮਾਂ ਬਿਤਾਇਆ ਉਸ ਨੂੰ ਯਾਦ ਕੀਤਾ ਅਤੇ ਨਾਲ-ਨਾਲ ਉਹਨਾਂ ਵੱਲੋਂ ਜੋ ਕਵਿਤਾਵਾਂ ਲਿਖੀਆਂ ਗਈਆਂ ਨੇ, ਜਿਸ ਦੀ ਅਕਸਰ ਸੁਰਜੀਤ ਪਾਤਰ ਤਾਰੀਫ ਕਰਦੇ ਸਨ, ਉਹਨਾਂ ਦਾ ਵੀ ਜ਼ਿਕਰ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਨਾਲ-ਨਾਲ ਇੱਕ ਵੱਡਾ ਐਲਾਨ ਸੀਐਮ ਮਾਨ ਹੁਣਾਂ ਦੇ ਵੱਲੋਂ ਇਹ ਵੀ ਕਰ ਦਿੱਤਾ ਗਿਆ ਹੈ ਕਿ ਸੁਰਜੀਤ ਪਾਤਰ ਹੁਣਾਂ ਦੀ ਯਾਦ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਚੁਹੱਤਰ ਐਥਿਕ ਸੈਂਟਰ ਹੈ ਜਿਹੜਾ, ਐਥੀਕਲ ਸੈਂਟਰ ਹੈ ਜਿਹੜਾ, ਉਹ ਬਣਾਇਆ ਜਾ ਰਿਹਾ। ਸੁਰਜੀਤ ਪਾਤਰ ਚੁਹੱਤਰ ਐਥੀਕਲ ਸੈਂਟਰ ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਬਣਾਇਆ ਜਾਵੇਗਾ, ਜਿਸ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਨੂੰ ਸੁਰਜੀਤ ਪਾਤਰ ਹੁਣਾਂ ਬਾਰੇ ਜਿੱਥੇ ਜਾਣਨ ਦਾ ਮੌਕਾ ਮਿਲੇਗਾ, ਤਾਂ ਉੱਥੇ ਹੀ ਪੰਜਾਬੀ ਬਾਰੇ, ਪੰਜਾਬੀਅਤ ਬਾਰੇ ਵੀ ਜਾਣਨ ਦਾ ਮੌਕਾ ਮਿਲੇਗਾ। ਕੀ ਕੁਝ ਕਹਿਣਾ ਇਸ ਮੌਕੇ ਸੀਐਮ ਮਾਨ ਹੁਣਾਂ ਦਾ, ਆਓ ਸੁਣਦੇ ਹਾਂ।
ਐਥਿਕ ਏਆਈ ਦਾ ਸੈਂਟਰ ਹੈ, ਐਥੀਕਲ ਦਾ। ਤੋ ਇੱਥੇ ਪਾਤਰ ਸਾਹਿਬ ਦੇ ਨਾਂ ਤੇ ਹੀ ਸੁ- ਅਹ ਹਾਂਜੀ, ਸੁਰਜੀਤ ਪਾਤਰ ਸਾਹਿਬ ਦੇ ਨਾਂ ਤੇ ਹੀ ਨਾ ਸੁਰਜੀਤ ਪਾਤਰ Centre for Ethic Ethical A I ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ 'ਚ। ਤੇ ਉਹਦੇ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵੀ ਸਾਹਿਬ, ਕੋਈ ਬਜਟ ਵਗੈਰਾ ਸਾਰਾ ਦੱਸ ਦਿਓ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ ਯੂਨੀਵਰਸਿਟੀ 'ਚ ਕਿਤੇ ਵੀ ਬਣੋਗੇ ਔਰ ਜੋ ਵੀ ਲੇਟੈਸਟ ਟੈਕਨੋਲੋਜੀ ਹੋਊਗੀ ਉਹ ਜਿਹੜੀ ਹੈ ਅਸੀਂ ਤੁਹਾਨੂੰ ਮੁਹੱਈਆ ਕਰਾਵਾਂਗੇ। ਤੇ ਨਹੀਂ ਜੀ, ਇਹ ਫਰਜ਼ ਬਣਦੇ ਸਾਡੇ ਜੀ, ਸਾਡਾ ਫਰਜ਼ ਹੈ। ਪਲੀਜ਼, ਕੋਈ ਨਹੀਂ, ਕੋਈ ਨਹੀਂ, ਬੈਠੋ ਬੈਠੋ ਪਲੀਜ਼। ਇਹ ਅਹਿਸਾਨ ਨਹੀਂ ਹੈਗਾ, ਇਹ ਫਰਜ਼ ਹੈ, ਕਿਉਂਕਿ ਸਰਕਾਰਾਂ ਦਾ ਕੰਮ ਹੈ ਹੁੰਦਾ ਇਹ ਕਿ ਆਪਣੇ ਆਪਣੇ ਨਾਗਰਿਕਾਂ ਦੀ ਸੇਫਟੀ, ਉਹਨਾਂ ਦੇ ਰੋਜ਼ਗਾਰ, ਉਹਨਾਂ ਦੇ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ, ਇਹ ਸਰਕਾਰਾਂ ਦੇ ਫਰਜ਼ ਨੇ ਜੀ। ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਜਾਂ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ, ਉਹਨਾਂ ਨੂੰ ਸਨਮਾਨਿਤ ਕਰਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ, ਇਹ ਫਰਜ਼ ਬਣਦੇ ਸਾਡੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab T V ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।